ਦੇਖੋ ਜੀ, ਬੜੀ ਸ਼ਰਮ ਦੀ ਗੱਲ ਹੈ ਕਿ ਅੱਜ ਜਿਹੜੇ ਸਾਡੇ ਭਰਾ PRTC ਦੇ ਮੁਲਾਜ਼ਮ ਨੇ, ਉਹਨਾਂ ਦੇ ਨਾਲ ਸਰਕਾਰ ਬੜਾ ਦੁਰਵਿਵਹਾਰ ਕਰ ਰਹੀ ਹੈ। ਉਹਨਾਂ ਦੀਆਂ ਮੰਗਾਂ ਦੀ ਅਣਦੇਖੀ ਕਰਦਿਆਂ ਹੋਇਆਂ ਈਵਨ ਉਹਨਾਂ ਤੇ ਲਾਠੀ ਚਾਰਜ, ਕੁੱਟਮਾਰ ਦੇ ਉਪਰਾਲੇ ਸਰਕਾਰ ਦੁਆਰਾ ਕੀਤੇ ਜਾ ਰਹੇ ਹੈ। ਮੈਂ ਇਹਦੀ ਕਰੜੇ ਸ਼ਬਦਾਂ 'ਚ ਨਿੰਦਾ ਕਰਦਾ ਹਾਂ। ਇਹ ਗਲਤ ਕੰਮ ਹੈ ਔਰ ਜਿਹੜੀਆਂ ਉਹਨਾਂ ਦੀਆਂ ਮੰਗਾਂ ਨੇ, ਉਹ ਮੁਕੰਮਲ ਤੌਰ ਤੇ ਜਾਇਜ਼ ਨੇ ਕਿ ਕਿਲੋਮੀਟਰ ਸਕੀਮ ਦੀਆਂ ਜਿਹੜੀਆਂ ਬੱਸਾਂ ਉਹ ਬਿਲਕੁਲ ਨਾ ਪਾਈਆਂ ਜਾਣ। ਉਹਨਾਂ ਦੀ ਰਾਏ ਮੁਤਾਬਕ ਤਮਾਮ ਯੂਨੀਅਨ ਦੇ ਲੋਕ ਨੇ ਔਰ ਇਹਨਾਂ ਤਮਾਮ ਲੋਕਾਂ ਨੂੰ ਪਿਆਰ ਨਾਲ ਨਜਿੱਠਣਾ ਚਾਹੀਦਾ, ਨਾ ਕਿ ਡੰਡੇ ਨਾਲ ਤੇ ਜ਼ੋਰ ਅਜਮਾਇਸ਼ੀ ਦੇ ਨਾਲ। ਅੱਜ ਮੇਰੇ ਇੱਕ ਸਤਿਕਾਰ ਭਰਾ ਨੇ ਕਿਤੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਵੀ ਕੀਤੀ ਹੈ। ਮੈਂ ਬੇਨਤੀ ਕਰਾਂਗਾ, ਕਿਸੇ ਦੇ ਪਿੱਛੇ ਖੁਦਕੁਸ਼ੀ ਕਰਨ ਦੀ ਲੋੜ ਨਹੀਂ ਹੈ, ਸਾਨੂੰ ਲੜਾਈ ਲੜਨ ਦੀ ਲੋੜ ਹੈ। ਅਸੀਂ ਸਭ ਤੁਹਾਡੇ ਨਾਲ ਹੈ ਔਰ ਤਕੜੇ ਹੋ ਕੇ, ਮੈਂ ਆਸ ਕਰਦਾ ਹਾਂ ਕਿ ਤੁਸੀਂ ਸਾਰੇ ਤਕੜੇ ਹੋ ਕੇ ਲੜਾਈ ਲੜੋਗੇ ਔਰ ਮੈਂ ਤੁਹਾਡੇ ਨਾਲ ਹਮੇਸ਼ਾ ਖੜਾ ਹਾਂ, ਕਿਉਂਕਿ ਜੋ ਤੁਸੀਂ ਸਨਮਾਨ ਸਾਨੂੰ ਦਿੱਤਾ ਹੈ, ਮੈਂ ਕਿਤੇ ਵੀ ਜਾਂਦਾ, ਜੋ ਪਿਆਰ ਦਿੱਤਾ ਹੈ, ਕਈ ਵਾਰੀ ਸੁਣਨ ਨੂੰ ਮਿਲੀਦਾ, ਹਰੇਕ ਬੰਦਾ ਜਦੋਂ ਬੱਸ ਤੋਂ ਉਤਰ ਕੇ ਆਉਂਦਾ ਕਿ ਵੜਿੰਗ ਸਾਹਿਬ, ਪਰਮਾਤਮਾ ਤੁਹਾਡੀ ਚੜ੍ਹਦੀ ਕਲਾ ਰੱਖੇ। ਤੁਹਾਡੀਆਂ ਤਮਾਮ ਡਿਮਾਂਡ ਪਰਮਾਤਮਾ ਸੁੱਖ ਰੱਖੇ, ਸਮਾਂ ਆਵੇ, ਸਮਾਂ ਆਉਣ ਤੇ ਉਹਨਾਂ ਤੇ ਗੌਰ ਫਰਮਾ ਕੇ ਉਹਨਾਂ ਤੇ ਜ਼ਰੂਰ ਕੰਮ ਕਰਕੇ ਉਹਨਾਂ ਨੂੰ ਪੂਰਾ ਕਰਾਂਗੇ। ਸੋ ਪਲੀਜ਼ ਮੇਰੀ ਬੇਨਤੀ ਹੈ ਪੁਲਿਸ ਪ੍ਰਸ਼ਾਸਨ ਨੂੰ ਖਾਸ ਕਰਕੇ ਔਰ ਸਰਕਾਰ ਨੂੰ, ਕਿਰਪਾ ਕਰਕੇ ਇਹਨਾਂ ਸਾਥੀਆਂ ਨਾਲ ਜ਼ੋਰ ਅਜਮਾਇਸ਼ੀ ਨਾ ਕਰੋ। ਇਹ ਵਿਚਾਰੇ ਸਵੇਰ ਤੋਂ ਲੈ ਕੇ ਰਾਤ ਤੱਕ ਥੱਕ ਟੁੱਟ ਕੇ ਇਹ ਸੇਵਾ 'ਚ ਰਹਿੰਦੇ ਆ ਵਿਚਾਰੇ, ਥੋੜੀਆਂ ਤਨਖਾਹਾਂ ਤੇ ਸਾਡੇ ਕਿਉਂਕਿ ਘਰ ਦਾ ਗੁਜ਼ਾਰਾ ਚਲਾ ਕੇ ਸਾਡਾ ਕੰਮ ਕਰਦੇ ਆ। ਇਹਨਾਂ ਨਾਲ ਧੱਕਾ ਤੇ ਜ਼ਿਆਦਤੀ ਨਾ ਕਰੋ। ਕਾਂਗਰਸ ਪਾਰਟੀ ਤੁਹਾਡੇ ਨਾਲ ਖੜੀ ਹੈ।